ਇਹ ਸੀ ਬਾਗੇਸ਼ਵਰ ਸ਼ਹਿਰ। ਰਾਤ ਆਪਾਂ ਰੁਕੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਸ਼ਹਿਰ ਬਹੁਤ ਹੀ ਜ਼ਿਆਦਾ ਵੱਡਾ ਸੀ, ਪਰ ਟਾਈਮ ਨਾਲ ਹੀ ਬੰਦ ਹੋ ਜਾਂਦਾ। 7 ਵਜੇ ਨੂੰ ਸਾਰੀਆਂ ਮਾਰਕੀਟਾਂ ਬੰਦ ਹੁੰਦੀਆਂ ਇੱਥੇ। ਤੇ ਸਵੇਰੇ ਵੀ ਲੇਟ ਹੀ ਖੋਲ੍ਹਦੇ ਆ ਤੇ ਸ਼ਾਮ ਨੂੰ ਵੀ ਟਾਈਮ ਨਾਲ ਹੀ ਬੰਦ ਕਰ ਦਿੰਦੇ ਆ। ਇਸ ਚੀਜ਼ ਦਾ ਕਾਰਨ ਇਹਨਾਂ ਨੂੰ ਹੀ ਪਤਾ। ਅਲਮੋੜਾ ਵੱਧਦੇ ਹੋਏ ਇਹ ਖਾਣਾ ਆਪਾਂ ਨੂੰ ਮਿਲਿਆ ਇੱਕ ਢਾਬੇ ਤੋਂ, ਇਹ ਖਾ ਕੇ ਫਿਰ ਅੱਗੇ ਚੱਲਦੇ ਹਾਂ। ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੁਰੇ ਸੀ ਬਾਗੇਸ਼ਵਰ ਤੋਂ ਤੇ ਜਾ ਰਹੇ ਹਾਂ ਆਪਾਂ ਅਲਮੋੜਾ। ਅੱਜ ਫਿਰ ਸਾਰੀਆਂ ਚੜ੍ਹਾਈਆਂ ਹੀ ਪੈਣੀਆਂ ਆਪਾਂ ਨੂੰ, ਕਿਉਂਕਿ ਅਲਮੋੜਾ ਉੱਚੀ ਥਾਂ ਤੇ ਬਣਿਆ ਹੋਇਆ। ਤੇ ਬਾਗੇਸ਼ਵਰ ਦੀ ਗੱਲ ਕਰੀਏ ਗੁਰੂ ਘਰ ਦੀ, ਤਾਂ ਬਾਬਾ ਜੀ ਨੇ ਰਾਤ ਦੱਸਿਆ ਸੀ, ਉਹ ਕਹਿੰਦੇ ਵੀ ਪੂਰੇ ਇਸ ਬਾਗੇਸ਼ਵਰ ਦੇ ਵਿੱਚ ਦੋ ਜਾਂ ਤਿੰਨ ਪਰਿਵਾਰ ਹੀ ਹੈ ਜੋ ਸਿੱਖਾਂ ਦੇ ਰਹਿੰਦੇ, ਤੇ ਗੁਰਦੁਆਰਾ ਸਾਹਿਬ ਬਿਲਕੁਲ ਖਾਲੀ ਹੀ ਰਹਿੰਦਾ। ਉਹ ਬਾਬਾ ਜੀ ਆਪ ਹੀ ਬਸ ਬਾਰ ਲਾ ਦਿੰਦੇ ਦਰਬਾਰ ਸਾਹਿਬ ਦਾ, ਤੇ ਜਦੋਂ ਉਹਨਾਂ ਨੇ ਪਾਠ ਕਰਦੇ ਆ ਉਸ ਟਾਈਮ ਉਹ ਬਾਰ ਖੋਲ੍ਹਦੇ, ਫਿਰ ਤੋਂ ਲਾ ਦਿੰਦੇ। ਕੋਈ ਵੀ ਸੰਗਤ ਨਹੀਂ ਆਉਂਦੀ, ਬਿਲਕੁਲ ਖਾਲੀ ਪਿਆ ਗੁਰੂ ਘਰ। ਹੇਮਕੁੰਟ ਸਾਹਿਬ ਜਾਂਦੇ ਸਮੇਂ ਆਪਾਂ ਜੋਸ਼ੀਮਠ ਦੀਆਂ ਚੜ੍ਹਾਈਆਂ ਦੀ ਗੱਲ ਕੀਤੀ ਸੀ ਤੇ ਤੁਹਾਨੂੰ ਦਿਖਾਈਆਂ ਸੀ ਕਿੰਨੀਆਂ ਕੁ ਉੱਚੀਆਂ। ਉਸ ਤਰੀਕੇ ਦੀਆਂ ਚੜ੍ਹਾਈਆਂ ਹੀ ਅੱਜ ਆ ਰਹੀਆਂ ਅਲਮੋੜਾ ਦੀਆਂ। ਆਪਾਂ ਇੱਥੇ ਆ ਤੇ ਆਪਾਂ ਜਾਣਾ ਉਹ ਚੜ੍ਹਾਈ ਤੇ। ਫਿਰ ਉਸ ਤੋਂ ਅੱਗੇ ਪੂਰਾ ਸਾਰਾ ਪਹਾੜ, ਕਾਫੀ ਜ਼ਿਆਦਾ ਉਚਾਈ ਆ, ਲਗਾਤਾਰ 20-25 ਕਿਲੋਮੀਟਰ ਦੀ ਚੜ੍ਹਾਈ। 1 ਘੰਟਾ ਤਾਂ ਸਾਨੂੰ ਹੋ ਵੀ ਗਿਆ ਚੱਲਦੇ ਨੂੰ। ਇੱਧਰੋਂ ਸਾਈਕਲ ਅਸੀਂ ਰੋੜ੍ਹ ਕੇ ਲੈ ਕੇ ਆ ਰਹੇ ਹਾਂ, ਚੱਲਣ ਵਾਲਾ ਤਾਂ ਅੱਜ ਕੰਮ ਹੀ ਨਹੀਂ ਹੈ। ਕੁਛ ਵੀਰਾਂ ਵੱਲੋਂ ਦੱਸਣ ਦੇ ਮੁਤਾਬਕ ਰਸਤੇ 'ਚ ਕਹਿੰਦੇ ਕਾਫੀ ਭਾਰਾ ਜੰਗਲ ਆ, ਚੀਤੇ ਵਗੈਰਾ ਵੀ ਆ, ਉਹਦੇ ਕਰਕੇ ਆਪਾਂ ਨੂੰ ਵਾਪਸ ਆਉਣਾ ਪਿਆ। ਥੋੜ੍ਹੀ ਜਿਹੀ ਚੜ੍ਹਾਈ ਚੜ੍ਹ ਗਈ ਤੇ ਆਪਾਂ ਚੱਲੇ ਆਂ ਬੱਸ ਤੇ ਹੁਣ ਹਲਦਵਾਨੀ। ਇਹ ਹੈ ਜੀ ਗਰੁੜ, ਬਾਗੇਸ਼ਵਰ ਦਾ ਸ਼ਹਿਰ ਇੱਕ। ਲਗਾਤਾਰ 16 ਦਿਨ ਹੋ ਗਏ ਸਾਈਕਲ ਚਲਾਉਂਦੇ ਨੂੰ ਆਪਾਂ ਨੂੰ, ਤੇ ਅੱਜ 17ਵਾਂ ਦਿਨ ਸਾਈਕਲਾਂ ਨੂੰ ਵੀ ਰੈਸਟ ਦੇ ਦਿੱਤੀ ਤੇ ਆਪਣੇ ਆਪ ਨੂੰ ਵੀ ਰੈਸਟ ਮਿਲ ਗਈ। ਵਾਕਈ ਦੇ ਵਿੱਚ ਹੀ ਰਸਤੇ ਦੇ ਵਿੱਚ ਕਾਫੀ ਜੰਗਲੀ ਇਲਾਕਾ, ਤਾਂ ਕਰਕੇ ਆਪਾਂ ਬੱਸ ਤੇ ਜਾ ਰਹੇ ਹਾਂ। ਬੱਸ ਜਾਊਗੀ ਰਾਣੀ ਖੇਤ ਦੇ ਵਿੱਚ ਦੀ ਹੁੰਦੀ ਹੋਈ ਸਿੱਧਾ ਹਲਦਵਾਨੀ, ਲਗਭਗ 150 ਕਿਲੋਮੀਟਰ। ਬੱਸ ਤੇ ਲੱਗਣੇ 8 ਘੰਟੇ, 150 ਕਿਲੋਮੀਟਰ ਦੇ ਲਈ 8 ਘੰਟੇ। ਸ਼ਾਮ ਨੂੰ 6, 6:30, 7 ਵੀ ਵੱਜ ਸਕਦੇ ਬੱਸ ਤੇ ਆਪਾਂ ਨੂੰ। ਮੀਂਹ ਆਉਣਾ ਸ਼ੁਰੂ ਹੋ ਗਿਆ ਬਾਹਰ।
ਆਪਾਂ ਰੁਕੇ ਹਾਂ ਸੋਮੇਸ਼ਵਰ 20 ਕੁ ਮਿੰਟਾਂ ਲਈ। ਬੱਸ ਰੋਕੀ ਇਹਨਾਂ ਨੇ ਵੀ, ਕਹਿੰਦੇ ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਤੇ ਨਾ ਗੱਲ ਲਾਓ, ਫੇਰ ਤੁਰਾਂਗੇ। ਕਹਿੰਦੇ ਮੀਂਹ ਬਹੁਤ ਪਈ ਜਾਂਦਾ ਬਾਹਰ ਲਗਾਤਾਰ। ਅੱਗੇ ਵਧਦੇ ਹਾਂ ਆਪਾਂ ਉਸ ਤੋਂ ਬਾਅਦ 6 ਵਜੇ ਤੱਕ ਬੱਸ 'ਚ ਬੈਠੇ ਬੈਠੇ ਅੱਗੇ ਵਧੀ ਜਾਣਾ ਅੱਜ ਆਪਾਂ। ਅੱਗੇ ਲੱਗਿਆ ਹੋਇਆ ਝੋਨਾ ਤੇ ਬੀਬੀਆਂ ਝੋਨਾ ਲਾਈ ਜਾਂਦੀਆਂ, ਬਿਲਕੁਲ ਸੰਘਣਾ, ਦੋ ਦੋ ਉਂਗਲਾਂ ਦੀ ਵਿੱਥ ਤੇ। ਆ ਪਈ ਪਨੀਰੀ ਪੱਟੀ ਝੋਨੇ ਦੀ। ਹਾਂ ਸੀ, ਇਹ ਪਨੀਰੀ ਪੱਟ ਕੇ ਵੀ ਦੋ ਦੋ ਉਂਗਲਾਂ ਦੀ ਵਿੱਥ ਤੇ ਲਾਉਂਦੇ ਆ। ਲਓ ਜੀ, ਸਵੇਰੇ 10 ਵਜੇ ਚੱਲੇ ਸੀ ਤੇ ਸ਼ਾਮ ਦੇ 6:30 ਹੋ ਗਏ। ਪਹੁੰਚ ਗਏ ਆਪਾਂ ਹਲਦਵਾਨੀ ਸ਼ਹਿਰ ਦੇ ਵਿੱਚ।
ਸ਼ਹਿਰ ਕਾਫੀ ਸੋਹਣਾ ਤੇ ਸਾਫ਼ ਸੁਥਰਾ ਬਣਿਆ ਹੋਇਆ, ਸੜਕਾਂ ਬਹੁਤ ਖੁੱਲੀਆਂ। ਪਰ ਅੱਜ ਤਾਂ ਪੂਰਾ ਦਿਨ ਬੱਸ 'ਚ ਹੀ ਲੰਘ ਗਿਆ। ਕਦੇ ਵੀ ਨਹੀਂ ਕੀਤਾ ਹੁਣ ਜ਼ਿੰਦਗੀ 'ਚ ਇੰਨਾ ਲੰਮਾ ਸਫ਼ਰ ਬੱਸ ਦੇ ਵਿੱਚ। ਪੈਟਰੋਲ ਤੇ ਡੀਜ਼ਲ। ਸੜਕਾਂ ਐ ਪਈਆਂ ਜਿਵੇਂ ਚੰਡੀਗੜ੍ਹ ਹੁੰਦਾ। ਇਹ ਸ਼ਹਿਰ ਉੱਤਰਾਖੰਡ ਦਾ ਸਭ ਤੋਂ ਜ਼ਿਆਦਾ ਸੋਹਣਾ ਸ਼ਹਿਰ ਕਹਿ ਸਕਦੇ ਆਪਾਂ। ਦੇਹਰਾਦੂਨ ਵਰਗੇ ਸ਼ਹਿਰਾਂ ਤੋਂ ਤਾਂ ਖਾਸ ਕਰਕੇ ਹੀ ਸੋਹਣਾ, ਕਿਉਂਕਿ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ, ਰੋਡ ਛੋਟੇ ਆ।
ਹਾਂ ਯਾਰ, ਗੁਰਦੁਆਰਾ ਵੇਖ
ਇੱਥੋਂ ਦੇ ਰੋਡ ਬਹੁਤ ਜ਼ਿਆਦਾ ਵੱਡੇ ਆ।
ਕਿਹੜੇ ਸਾਈਡ ਤੇ ਸਾਰਾ ਹਿੱਲਿਆ ਪਿਆ।
ਜੂਡੋ ਚੱਲਦਾ ਹੋਇਆ। ਦੁਕਾਨਾਂ ਦੇ ਉੱਪਰ ਇਹ ਲਾਲ ਲਾਲ ਬੋਰਡ ਲੱਗੇ ਤੇ ਲਿਖਿਆ ਵੀ ਕਿਸ ਕੰਮ ਲਈ ਦੁਕਾਨਾਂ ਖੁੱਲੀਆਂ, ਵੀ ਕਿਸ ਚੀਜ਼ ਦੀਆਂ। ਦੇਖੋ
ਸਰਦਾਰ
ਕਿੰਨੀ ਸੋਹਣੀ ਕਲਾਕਾਰੀ,
ਇਹ ਚੱਲੀ, ਠੀਕ ਹੈ, ਨਾਲ ਦੀ ਨਾਲ।
ਹਰ ਇੱਕ ਕੰਧ ਦੀਵਾਰ ਤੇ ਪੇਂਟਿੰਗ ਕੀਤੀ ਹੋਈ ਹੈ। ਪੇਂਟਿੰਗ ਦੇਖੋ ਤੁਸੀਂ, ਹੱਥੀਂ ਪੇਂਟਿੰਗਾਂ ਕਰੀਆਂ ਹੋਈਆਂ ਸਾਰੀਆਂ। ਆਹ ਹਜੇ ਖਾਲੀ ਪਏ ਆ, ਟਾਈਮ ਨਹੀਂ ਹਜੇ ਲੱਗਿਆ ਲੱਗਦਾ, ਫੇਰ ਕਰਨਗੇ।
ਤੇਰੇ ਵਾਲਾ ਤਰਪਾਲ ਜਿਹਾ
ਸਮਾਨ ਕੱਢ ਲਿਆ ਆਪਾਂ ਗੱਡੀ ਚੋਂ
ਆ ਤੇਰਾ ਸੀ।
ਤੇ ਸਾਈਕਲ ਆਪਣੇ ਪਏ ਤਾਂ ਆਪਾਂ ਲਾਉਣੇ। ਲੋ ਜੀ, ਸਾਈਕਲ ਹੋ ਗਏ ਤਿਆਰ, ਫੇਰ ਤੋਂ ਸਮਾਨ ਲੱਦ ਕੇ। ਇੱਕ ਹੋਰ ਹੈ ਆਪਣਾ ਮਿੱਤਰ। ਤੇ ਆਪਾਂ ਖੜੇ ਹਾਂ ਸ਼ਹਿਰ ਦੇ ਵਿੱਚ ਬਿਲਕੁਲ। ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਇੱਥੇ ਬੱਸ ਸਟੈਂਡ ਪੁਲਿਸ ਥਾਣੇ ਦੇ ਬਿਲਕੁਲ ਸਾਹਮਣੇ ਹੀ ਆ। ਕੋਈ ਵਾਰਦਾਤ ਹੁੰਦੀ ਹੈ ਤਾਂ ਅਗਲੇ ਉਦੋਂ ਹੀ ਚੱਕ ਲੈਂਦੇ ਆ।
ਇਹ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕਪੁਰਾ, ਗ੍ਰੀਨ ਸਿਟੀ ਹਲਦਵਾਨੀ।
ਰਾਮਾ ਭਗਤੇ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ।
ਹਲਦਵਾਨੀ ਦੇ ਵਿੱਚ ਕੋਈ ਮੇਲਾ ਵੀ ਚੱਲ ਰਿਹਾ ਹੈ ਅੱਜ ਦੇ ਦਿਨ। ਇਧਰੋਂ ਐਂਟਰੀ ਹੈ ਮੇਲੇ ਦੀ, ਪਰ ਬਾਹਰ ਕੱਲਾ ਝੂਲਾ ਹੀ ਦਿਖਾਈ ਦਿੰਦਾ, ਇੱਕ ਉਹ ਮਗਰ ਹੋਰ ਚੀਜ਼।
ਸਭ ਸਿੱਖਾਂ ਨੂੰ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਸਵੇਰ ਦਾ ਵੇਲਾ ਹੀ ਆਪਾਂ ਖੜੇ ਹਾਂ ਉਹੀ ਹਲਦਵਾਨੀ ਸ਼ਹਿਰ 'ਚ। ਰਾਤ ਆਪਾਂ ਜਿਸ ਗੁਰਦੁਆਰਾ ਸਾਹਿਬ 'ਚ ਪਹਿਲਾਂ ਗਏ ਸੀ, ਉੱਥੇ ਬਾਬਾ ਜੀ ਕਹਿੰਦੇ ਸਾਈਕਲ ਵਗੈਰਾ ਵੀ ਠੱਲਣ ਦੀ ਜਗ੍ਹਾ ਨਹੀਂ ਹੈ। ਤਾਂ ਉਸ ਤੋਂ ਬਾਅਦ ਆਏ ਆਪਾਂ ਉਸ ਤੋਂ 3 ਕਿਲੋਮੀਟਰ ਦੂਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਦੁਆਰਾ ਸਾਹਿਬ ਦਾ ਨਾਮ ਆ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਉਹ ਸਾਹਮਣੇ ਨਾਮ ਹੀ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਤੇ ਆਏ ਆਪਾਂ ਰਾਤ ਤੇ ਸਾਈਕਲ ਵਗੈਰਾ ਇੱਥੇ ਰੋਕਣ ਲਈ, ਤੇ ਦੇਖ ਹੀ ਸਕਦੇ ਕਿੰਨੀ ਜਗ੍ਹਾ। ਵੈਸੇ ਤੇ ਅਸੀਂ ਅੰਦਰ ਹੀ ਲਾਤੇ ਸੀ ਤੇ ਰਾਤ ਆਪਾਂ ਰੁਕੇ ਸੀ ਇੱਥੇ।